ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel Math with Sumanpreet Kaur ਤੇ। ਮੈਂ ਆ ਸੁਮਨਪ੍ਰੀਤ ਕੌਰ। ਅੱਜ ਹੈ 20 ਅਪ੍ਰੈਲ 2024। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ 20 ਅਪ੍ਰੈਲ 2024 ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ MCQ। ਹਰ ਇੱਕ MCQ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ PDF ਲੈਣਾ ਚਾਹੁੰਦੇ ਨੇ, ਉਹ Telegram channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ PDF ਵੀ ਲੈ ਸਕਦੇ ਨੇ। Telegram channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। DRDO ਨੇ ਹਾਲ ਹੀ ਵਿੱਚ ਨਿਰਭੈ ITCM cruise missile ਦਾ ਸਫਲ ਪ੍ਰੀਖਣ ਕਿੱਥੇ ਕੀਤਾ ਹੈ? ਹਾਂਜੀ, DRDO ਯਾਨੀ ਕਿ Defence Research Development and Organisation, ਇਸ ਨੇ ਹਾਲ ਹੀ ਵਿੱਚ ਨਿਰਭੈ ITCM cruise missile ਦਾ ਸਫਲ ਪ੍ਰੀਖਣ ਕੀਤਾ ਉੜੀਸਾ ਦੇ ਵਿੱਚ। Option C is the right answer, Odisha. Odisha ਦੇ ਚਾਂਦੀਪੁਰ ਵਿੱਚ ਇੰਟੀਗ੍ਰੇਟਿਡ ਰੇਂਜ ਆ, ਜਿੱਥੇ DRDO ਜ਼ਿਆਦਾਤਰ ਮਿਜ਼ਾਈਲ ਦਾ ਪ੍ਰੀਖਣ ਕਰਦਾ ਵਾ, ਠੀਕ ਹੈ। ਜੇਕਰ ਤੁਸੀਂ ਆਪਸ਼ਨ ਲਗਾਉਣੀ ਹੋਵੇ ਤਾਂ ਤੁਸੀਂ ਇੱਥੋਂ ਲਗਾ ਸਕਦੇ ਹੋ ਉੜੀਸਾ, ਕਿਉਂਕਿ ਜ਼ਿਆਦਾਤਰ DRDO ਜਿੰਨੀਆਂ ਵੀ ਮਿਜ਼ਾਈਲਸ ਲਾਂਚ ਕਰਦਾ ਵਾ, ਸਭ ਉੜੀਸਾ ਦੇ ਚਾਂਦੀਪੁਰ ਵਿੱਚ ਇੰਟੀਗ੍ਰੇਟਿਡ ਰੇਂਜ ਤੋਂ ਕੀਤੀਆਂ ਜਾਂਦੀਆਂ ਨੇ, 98%। ਕਲੀਅਰ? ਹੁਣ ਉੜੀਸਾ ਦੀ ਗੱਲ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਉੜੀਸਾ। ਉੜੀਸਾ ਦੀ ਕੈਪੀਟਲ ਕੀ ਆ? ਭੁਵਨੇਸ਼ਵਰ। ਇੱਥੋਂ ਦੇ ਚੀਫ ਮਿਨਿਸਟਰ ਆ ਨਵੀਨ ਪਟਨਾਇਕ, ਗਵਰਨਰ ਆ ਗਣੇਸ਼ੀ ਲਾਲ। ਉੜੀਸਾ ਦਿਵਸ ਹਰੇਕ ਸਾਲ 1 ਅਪ੍ਰੈਲ ਨੂੰ ਮਨਾਇਆ ਜਾਂਦਾ। ਉੜੀਸਾ ਦੇ ਵਿੱਚ ਨੰਦਨਕਾਨਨ ਨੈਸ਼ਨਲ ਪਾਰਕ ਆ, ਸਿੰਪਲੀਪਾਲ ਨੈਸ਼ਨਲ ਪਾਰਕ ਆ, ਭੀਤਰਕਨਿਕਾ ਨੈਸ਼ਨਲ ਪਾਰਕ ਆ, ਚਿਲਕਾ ਸੈਂਕਚੁਰੀ ਆ। ਉੜੀਸਾ ਵਿੱਚ ਚਿਲਕਾ ਝੀਲ ਆ, ਇਹ ਭਾਰਤ ਦੀ ਸਭ ਤੋਂ ਵੱਡੀ ਖਾਰੇ ਪਾਣੀ ਦੀ ਝੀਲ ਆ। ਉੜੀਸਾ ਵਿੱਚ ਰੁਸੀਕੁਲੀਆ ਬੀਚ ਆ, ਗੋਲਡਨ ਬੀਚ ਆ। ਤੇ ਕੇਂਦਰੀ ਮੰਤਰੀ ਧਰਮਿੰਦਰ ਪ੍ਰਧਾਨ ਨੇ ਉੜੀਸਾ ਦੇ ਸੰਬਲਪੁਰ ਵਿੱਚ ਭਾਰਤ ਦੇ ਪਹਿਲੇ ਹੁਨਰ ਭਾਰਤ ਕੇਂਦਰ ਦਾ ਉਦਘਾਟਨ ਕੀਤਾ। ਉੜੀਸਾ ਸਰਕਾਰ ਨੇ ਖੁਦ ਸਕੀਮ ਸ਼ੁਰੂ ਕੀਤੀ। ਉੜੀਸਾ ਵਿੱਚ ਗੁਪਤੇਸ਼ਵਰ ਜੰਗਲ ਨੂੰ ਜੈਵ ਵਿਭਿੰਨਤਾ ਵਿਰਾਸਤੀ ਅਸਥਾਨ ਘੋਸ਼ਿਤ ਕੀਤਾ ਗਿਆ। ਭੁਵਨੇਸ਼ਵਰ ਵਿੱਚ ਬਾਰਾਮੁੰਡਾ ISBT ਦਾ ਨਾਮ ਬਦਲ ਕੇ BR Ambedkar ਦੇ ਨਾਮ ਤੇ ਰੱਖਿਆ ਗਿਆ। ਉੜੀਸਾ ਦੀ ਰੈੱਡ ਆਂਟ ਚਟਨੀ ਨੂੰ GI tag ਮਿਲਿਆ। ਨੈਕਸਟ ਹੈ, ਕਿਸ ਨੇ ਹਾਲ ਹੀ ਵਿੱਚ ਦੁਨੀਆ ਦੀ ਪਹਿਲੀ ਮੈਨਿਨਜਾਈਟਿਸ ਵੈਕਸੀਨ ਲਾਂਚ ਕੀਤੀ? ਮੈਨਿਨਜਾਈਟਿਸ ਵੈਕਸੀਨ ਇਹ ਲਾਂਚ ਕੀਤੀ ਆ ਨਾਈਜੀਰੀਆ ਨੇ ਤੇ ਦੁਨੀਆ ਦੀ ਪਹਿਲੀ ਵੈਕਸੀਨ ਆ ਜਿਹੜੀ ਜਿਸ ਦਾ ਨਾਮ ਆ ਮੈਨਿਨਜਾਈਟਿਸ ਵੈਕਸੀਨ। ਇਸ ਦੇ ਵਿੱਚ ਕੀ ਆ ਕਿ ਇਹ 13 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਲੱਗੇਗੀ ਅਤੇ ਪੰਜ ਬਿਮਾਰੀਆਂ ਦੇ ਇਲਾਜ ਦੀ ਵੈਕਸੀਨ ਆ ਇਹ, ਠੀਕ ਹੈ। ਹੁਣ ਨਾਈਜੀਰੀਆ ਨੇ ਲਾਂਚ ਕੀਤੀ ਆ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਨਾਈਜੀਰੀਆ। ਨਾਈਜੀਰੀਆ ਦੀ ਕੈਪੀਟਲ ਆ ਅਬੂਜਾ। ਇੱਥੋਂ ਦੀ ਕਰੰਸੀ ਆ ਨਾਈਜੀਰੀਆ ਨਾਇਰਾ। ਇੱਥੋਂ ਦੇ ਪ੍ਰੈਜ਼ੀਡੈਂਟ ਆ ਬੋਲਾ ਅਹਿਮਦ ਟਿਨੂਬੂ। ਨੈਕਸਟ ਹੈ, ਹਾਲ ਹੀ ਵਿੱਚ ਟਾਈਮ ਮੈਗਜ਼ੀਨ ਦੀ ਦੁਨੀਆ ਦੇ 100 ਸਭ ਤੋਂ ਪ੍ਰਭਾਵਸ਼ਾਲੀ ਲੋਕਾਂ ਦੀ ਸੂਚੀ ਵਿੱਚ ਕਿਸ ਨੂੰ ਸ਼ਾਮਿਲ ਕੀਤਾ ਗਿਆ? Very very important. Time magazine ਦੀ ਦੁਨੀਆ ਦੇ 100 ਸਭ ਤੋਂ ਵੱਧ ਪ੍ਰਭਾਵਸ਼ਾਲੀ ਸੂਚੀ ਦੇ ਵਿੱਚ ਸ਼ਾਮਿਲ ਹੋਇਆ ਆਲੀਆ ਭੱਟ। Option C is the right answer. ਇੱਕ ਨਾਮ ਮੈਂ ਹੁਣ ਦੱਸਣ ਵਾਲੀ ਹਾਂ ਜਿਹੜਾ ਬਹੁਤ ਇੰਪੋਰਟੈਂਟ ਆ, ਵਰਲਡ ਬੈਂਕ ਦੇ ਪ੍ਰੈਜ਼ੀਡੈਂਟ ਆ ਅਜੇ ਬੰਗਾ। ਇਹਨਾਂ ਨੂੰ ਵੀ ਇਹਨਾਂ 100 ਪ੍ਰਭਾਵਸ਼ਾਲੀ ਵਿਅਕਤੀਆਂ ਦੀ ਸੂਚੀ ਦੇ ਵਿੱਚ ਸ਼ਾਮਿਲ ਕੀਤਾ ਗਿਆ ਵਾ। ਤੇ ਇੱਕ ਸਾਕਸ਼ੀ ਮਲਿਕ, ਆਲੀਆ ਭੱਟ, ਅਜੇ ਬੰਗਾ, ਤਿੰਨੋਂ ਨਾਮ ਇੰਪੋਰਟੈਂਟ ਆ, ਯਾਦ ਰੱਖਣੇ ਆ। ਨੈਕਸਟ ਹੈ, ਵਰਲਡ ਫਿਊਚਰ ਐਨਰਜੀ ਸਮਿਟ 2024 ਹਾਲ ਹੀ ਵਿੱਚ ਕਿੱਥੇ ਆਯੋਜਿਤ ਕੀਤਾ ਜਾਵੇਗਾ? ਵਰਲਡ ਫਿਊਚਰ ਐਨਰਜੀ ਸਮਿਟ 2024 ਇਹ ਆਯੋਜਿਤ ਕੀਤਾ ਜਾਵੇਗਾ ਜੀ UAE ਦੀ ਕੈਪੀਟਲ ਅਬੂ ਧਾਬੀ ਦੇ ਵਿੱਚ। Option B is the right answer. Next ਹੈ, ਹਾਲ ਹੀ ਵਿੱਚ ਕਿੱਥੇ ਕਿੱਥੇ ਦੀ ਤਿਰੰਗਾ ਬਰਫੀ ਨੂੰ GI tag ਮਿਲਿਆ? ਹਾਂਜੀ, ਤਿਰੰਗਾ ਬਰਫੀ, ਇਸ ਨੂੰ GI tag ਮਿਲਿਆ, ਇਹ ਹੈਗੀ ਆ ਵਾਰਾਣਸੀ ਦੀ। Option A is the right answer. ਹੁਣ GI tag ਦੀ ਗੱਲ ਆ, GI tag ਤੁਹਾਡੇ ਲਈ ਗਵਰਨਮੈਂਟ ਐਗਜ਼ਾਮ ਦੇ ਪੁਆਇੰਟ ਆਫ View ਤੋਂ ਕਾਫੀ ਹੀ ਜ਼ਿਆਦਾ ਇੰਪੋਰਟੈਂਟ ਆ, ਖਾਸ ਕਰਕੇ ਜਿਹੜੇ ਸਟੂਡੈਂਟਸ ਨੇ ਆ ਰੇਲਵੇ ਦਾ ਪੇਪਰ ਦੇਣਾ ਵਾ। ਤਾਂ ਮੱਧ ਪ੍ਰਦੇਸ਼ ਦੀ ਗੌਂਡ ਪੇਂਟਿੰਗ ਨੂੰ GI tag ਮਿਲਿਆ, ਮਥੁਰਾ ਦੇ ਮਸ਼ਹੂਰ ਸਾਂਝੀ ਸ਼ਿਲਪ ਨੂੰ GI tag ਮਿਲਿਆ, ਮੰਜੁਲੀ ਮਾਸਕ ਅਤੇ ਅਸਮ ਦੀਆਂ ਹੱਥ ਲਿਖਤ ਪੇਂਟਿੰਗਸ ਨੂੰ GI tag ਮਿਲਿਆ, ਤ੍ਰਿਪੁਰਾ ਦੇ ਕਬਾਇਲੀ ਪਹਿਰਾਵੇ ਰੀਸਾ ਨੂੰ GI tag ਮਿਲਿਆ, ਉੜੀਸਾ ਦੀ ਸਿਲਵਰ ਫਿਲਗਰੀ ਨੂੰ GI tag ਮਿਲਿਆ, ਅਯੋਧਿਆ ਦੇ ਬੇਸਨ ਦੇ ਲੱਡੂ ਨੂੰ GI tag ਮਿਲਿਆ, ਉੜੀਸਾ ਦੀ ਰੈੱਡ ਆਂਟ ਚਟਨੀ ਨੂੰ GI tag ਮਿਲਿਆ, ਉੜੀਸਾ ਦੇ ਡੋਂਗਰੀਆ ਕੌਂਦ ਸੌਲ ਨੂੰ GI tag ਮਿਲਿਆ। ਨੈਕਸਟ ਹੈ, ਕਿਸ ਨੇ ਹਾਲ ਹੀ ਵਿੱਚ ਜਸਟ ਏ ਸ਼ਹਿਦ ਨਾਮ ਦੀ ਆਪਣੀ ਯਾਦਗਾਰੀ ਲਾਂਚ ਕੀਤੀ? ਹਾਂਜੀ, ਜਸਟ ਏ ਮਾਰਟੀਅਰ, ਠੀਕ ਹੈ, ਇਸ ਦੇ ਨਾਮ ਦੀ ਆਪਣੀ ਯਾਦਗਾਰ ਲਾਂਚ ਕੀਤੀ ਹੈ ਇੱਕ। ਇਹ ਲਾਂਚ ਕੀਤੀ ਹੈ ਜੀ ਦੁਬਰੀ ਸੁਬਾ ਰਾਓ ਨੇ। Option C is the right answer. ਇਹ RBI ਦੇ ਪਹਿਲਾਂ ਗਵਰਨਰ ਰਹਿ ਚੁੱਕੇ ਆ ਤੇ ਜਦੋਂ ਇਹ RBI ਦੇ ਗਵਰਨਰ ਸੀ, ਉਸ ਸਮੇਂ RBI ਅਤੇ ਗਵਰਨਮੈਂਟ ਦੇ ਵਿਚਕਾਰ ਦਾ ਜੋ ਤਾਲਮੇਲ ਸੀ, ਉਸ ਦਾ ਵਰਣਨ ਕੀਤਾ ਇਹਨਾਂ ਨੇ ਆਪਣੀ ਇਹ ਬੁੱਕ ਦੇ ਵਿੱਚ, ਜਿਸ ਦਾ ਨਾਮ ਆ ਜਸਟ ਏ ਮਾਰਟੀਅਰ। ਹੁਣ ਇੱਕ ਬੁੱਕ ਦੀ ਗੱਲ ਆ, ਤਾਂ ਮੈਂ ਕੱਲ ਹੀ ਤੁਹਾਨੂੰ ਕਰਵਾਇਆ, ਭੀਮੇਸ਼ਵਰ ਛੱਲਾ ਨੇ ਆਪਣੀ ਕਿਤਾਬ India the Road to Renaissance: a Vision and an Agenda launch ਕੀਤੀ। ਗੋਤਾਬਿਆ ਰਾਜਪਕਸ਼ੇ ਨੇ ਕੰਪਰੀਹੈਂਸੀ ਨਾਮ ਦੀ ਕਿਤਾਬ ਦਾ ਉਦਘਾਟਨ ਕੀਤਾ। ਚਿਤਰਾ ਬੈਨਰਜੀ ਨੇ An Uncommon Love: The Early Life of Sudha and Narayan Murthy ਨਾਮ ਦੀ ਬੁੱਕ ਦਾ ਉਦਘਾਟਨ ਕੀਤਾ, ਇਹਨੂੰ ਰਿਲੀਜ਼ ਕੀਤਾ। ਭੁਪਿੰਦਰ ਜਾਦਵ ਨੇ Modi Emerging a Green Future ਨਾਮ ਦੀ ਕਿਤਾਬ ਰਿਲੀਜ਼ ਕੀਤੀ। ਨੈਕਸਟ ਹੈ, ਹਾਲ ਹੀ ਵਿੱਚ ਅਯੋਧਿਆ ਵਿੱਚ ਸ਼੍ਰੀ ਰਾਮ ਸੂਰਿਆ ਤਿਲਕ ਪ੍ਰੋਗਰਾਮ ਵਿੱਚ ਕਿਹੜੀ ਭਾਰਤੀ ਸੰਸਥਾ ਨੇ ਮਹੱਤਵਪੂਰਨ ਭੂਮਿਕਾ ਨਿਭਾਈ ਹੈ? ਹਾਂਜੀ, ਅਯੋਧਿਆ ਦੇ ਵਿੱਚ ਸ਼੍ਰੀ ਰਾਮ ਸੂਰਿਆ ਤਿਲਕ ਤੇ ਇਸ ਪ੍ਰੋਗਰਾਮ ਦੇ ਵਿੱਚ ਭਾਰਤੀ ਸੰਸਥਾ ਨੇ ਮਹੱਤਵਪੂਰਨ ਭੂਮਿਕਾ ਨਿਭਾਈ ਆ, ਇੰਡੀਅਨ ਇੰਸਟੀਚਿਊਟ ਆਫ ਐਸਟ੍ਰੋਫਿਜ਼ਿਕਸ ਨੇ।
Option B is the right answer. ਤੇ ਇਮੇਜ ਦੇਖੋ ਪਹਿਲਾਂ ਤੁਸੀਂ, ਇਸ ਦੇ ਵਿੱਚ ਸਾਇੰਸ ਦਾ ਯੂਜ਼ ਕਰਕੇ ਇਸ ਵਿੱਚ ਜਿਹੜੀਆਂ ਲਾਈਨਸ, ਲੈਂਜ ਅਤੇ ਮਿਰਰ ਦਾ ਯੂਜ਼ ਕੀਤਾ ਗਿਆ ਵਾ। ਸਨਲਾਈਟ ਭਗਵਾਨ ਸ਼੍ਰੀ ਰਾਮ ਦੇ ਮੱਥੇ ਤੇ ਤਿਲਕ ਦੇ ਰੂਪ ਵਿੱਚ ਲਗਾਈ ਜਾ ਰਹੀ ਆ, ਠੀਕ ਹੈ। ਤੇ ਇਸ ਦੇ ਵਿੱਚ ਇੰਡੀਅਨ ਇੰਸਟੀਚਿਊਟ ਆਫ ਐਸਟ੍ਰੋਫਿਜ਼ਿਕਸ ਨੇ ਆਪਣਾ ਜਿਹੜਾ ਸਹਿਯੋਗ ਦਿੱਤਾ ਵਾ। ਨੈਕਸਟ ਹੈ, ਭਾਰਤੀ ਫੌਜ ਨੇ ਹਾਲ ਹੀ ਵਿੱਚ ATGM ਸਿਖਲਾਈ ਅਭਿਆਸ ਕਿੱਥੇ ਕਰਵਾਇਆ? ਹਾਂਜੀ, ਭਾਰਤੀ ਫੌਜ ਨੇ ਇੱਕ ਅਭਿਆਸ ਕੀਤਾ, ਸਿਖਲਾਈ ਅਭਿਆਸ, ਜਿਸ ਦਾ ਨਾਮ ਹੈ ATGM, ਤੇ ਕਿੱਥੇ ਕਰਵਾਇਆ ਗਿਆ ਵਾ? ਇਹ ਕਰਵਾਇਆ ਗਿਆ ਜੀ ਸਿੱਕਿਮ ਦੇ ਵਿੱਚ। Option C is the right answer, Sikkim. ਹੁਣ ਸਿੱਕਿਮ ਦੇ ਵਿੱਚ ਕਰਵਾਇਆ ਤਾਂ ਸਭ ਤੋਂ ਪਹਿਲਾਂ ਤੁਸੀਂ ਮੈਪ ਦੇ ਵਿੱਚ ਦੇਖੋ ਸਿੱਕਿਮ। ਸਿੱਕਮ ਦੀ ਕੈਪੀਟਲ ਕੀ ਆ? ਗੰਗਟੋਕ। ਇਥੋਂ ਦੇ ਚੀਫ ਮਿਨਿਸਟਰ ਆ ਪ੍ਰੇਮ ਸਿੰਘ ਤਮਾਂਗ, ਗਵਰਨਰ ਆ ਲਕਸ਼ਮਣ ਪ੍ਰਸਾਦ ਆਚਾਰੀਆ। ਸਿੱਕਿਮ ਦੇ ਵਿੱਚ ਕੰਚਨਜੰਗਾ ਨੈਸ਼ਨਲ ਪਾਰਕ ਆ। ਦੁਨੀਆ ਦਾ 100% ਆਰਗੈਨਿਕ ਸਟੇਟ ਆ ਸਿੱਕਿਮ। ਭਾਰਤੀ ਫੌਜ ਅਤੇ BRO ਨੇ ਸਿੱਕਿਮ ਵਿੱਚ ਬੈਲੀ ਬ੍ਰਿਜ ਨੂੰ ਪੂਰਾ ਕੀਤਾ। ਸਿੱਕਿਮ ਵਿੱਚ 209ਵੀਂ ਭਾਨੂ ਜਯੰਤੀ ਮਨਾਈ ਗਈ। ਸ਼ਿਕਾਇਤ ਨਿਵਾਰਨ ਸੂਚਕਾਂਕ 'ਚ ਸਿੱਕਿਮ ਟੌਪ ਤੇ ਰਿਹਾ। ਸਿੱਕਮ ਵਿੱਚ ਭੁਮਚੂ ਉਤਸਵ ਸਮਾਪਤ ਹੋਇਆ। ਸਿੱਕਮ ਦੇ ਮੁੱਖ ਮੰਤਰੀ ਨੇ ਮੇਰੋ ਰੁੱਖ ਮੇਰੋ ਸੰਤਾਨੀ ਦੀ ਸ਼ੁਰੂਆਤ ਕੀਤੀ। ਸਿੱਕਮ ਸਰਕਾਰ ਨੇ ਅੰਮਾ ਅਤੇ ਬਹਿਣੀ ਯੋਜਨਾ ਸ਼ੁਰੂ ਕੀਤੀ। ਸਿੱਕਮ ਦੇ ਸਾਬਕਾ ਮੁੱਖ ਮੰਤਰੀ ਬੀਬੀ ਗੁਰੂੰਗ ਦਾ ਦੇਹਾਂਤ ਹੋਇਆ। ਸਿੱਕਮ ਸਥਾਪਨਾ ਦਿਵਸ 16 ਮਈ ਨੂੰ ਮਨਾਇਆ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਵਿਸ਼ਵ ਵਿਰਾਸਤ ਦਿਵਸ ਕਦੋਂ ਮਨਾਇਆ ਗਿਆ? ਹਾਂਜੀ, ਵਿਸ਼ਵ ਵਿਰਾਸਤ ਦਿਵਸ ਮਨਾਇਆ ਗਿਆ ਵਾ ਜੀ, ਰੀਸੈਂਟਲੀ ਮਨਾਇਆ ਗਿਆ ਤੇ ਮਨਾਇਆ ਗਿਆ ਸੀ 18 ਅਪ੍ਰੈਲ ਨੂੰ। Option B is the right answer. ਪੂਰੇ ਵਿਸ਼ਵ ਵਿੱਚ ਮਨੁੱਖੀ ਸੱਭਿਅਤਾ ਨਾਲ ਜੁੜੇ ਇਤਿਹਾਸਿਕ ਅਤੇ ਸੰਸਕ੍ਰਿਤਿਕ ਸਥਾਨਾਂ ਦੀ ਸੁਰੱਖਿਆ ਦੇ ਬਾਰੇ ਜਾਗਰੂਕਤਾ ਵਧਾਉਣ ਦੇ ਲਈ ਹਰ ਸਾਲ ਵਿਸ਼ਵ ਵਿਰਾਸਤ ਦਿਵਸ 18 ਅਪ੍ਰੈਲ ਨੂੰ ਮਨਾਇਆ ਜਾਂਦਾ। ਹੁਣ ਅਪ੍ਰੈਲ ਦੇ ਇੰਪੋਰਟੈਂਟ ਡੇ ਦੀ ਗੱਲ ਆ ਤਾਂ 1 ਅਪ੍ਰੈਲ ਨੂੰ ਵਿਸ਼ਵ ਉਤ ਸੌਰੀ 1 ਅਪ੍ਰੈਲ ਨੂੰ ਉਤਕਲ ਦਿਵਸ ਯਾਨੀ ਕਿ ਉੜੀਸਾ ਦਿਵਸ ਮਨਾਇਆ ਗਿਆ। 2 ਅਪ੍ਰੈਲ ਨੂੰ ਵਿਸ਼ਵ ਔਟਿਜ਼ਮ ਜਾਗਰੂਕਤਾ ਦਿਵਸ ਮਨਾਇਆ ਗਿਆ। 3 ਅਪ੍ਰੈਲ ਨੂੰ ਹਿੰਦੀ ਥੀਏਟਰ ਦਿਵਸ ਮਨਾਇਆ ਗਿਆ। 4 ਅਪ੍ਰੈਲ ਨੂੰ ਅੰਤਰਰਾਸ਼ਟਰੀ ਖਾਣ ਜਾਗਰੂਕਤਾ ਦਿਵਸ ਮਨਾਇਆ ਗਿਆ। 5 ਅਪ੍ਰੈਲ ਨੂੰ ਰਾਸ਼ਟਰੀ ਸਮੁੰਦਰੀ ਦਿਵਸ ਮਨਾਇਆ ਗਿਆ। 6 ਅਪ੍ਰੈਲ ਨੂੰ ਰਾਸ਼ਟਰੀ ਹੈਂਡਮੇਡ ਦਿਵਸ ਮਨਾਇਆ ਗਿਆ। 7 ਅਪ੍ਰੈਲ ਨੂੰ ਵਿਸ਼ਵ ਸਿਹਤ ਦਿਵਸ ਮਨਾਇਆ ਗਿਆ। 9 ਅਪ੍ਰੈਲ ਨੂੰ CRPF ਬਹਾਦਰੀ ਦਿਵਸ ਮਨਾਇਆ ਗਿਆ। 10 ਅਪ੍ਰੈਲ ਨੂੰ ਵਿਸ਼ਵ ਹੋਮਿਓਪੈਥੀ ਦਿਵਸ ਮਨਾਇਆ ਗਿਆ। 11 ਅਪ੍ਰੈਲ ਨੂੰ ਰਾਸ਼ਟਰੀ ਸੁਰੱਖਿਅਤ ਮਾਂ ਦਿਵਸ ਅਤੇ ਵਿਸ਼ਵ ਪਾਰਕਿੰਸਨ ਦਿਵਸ ਮਨਾਇਆ ਗਿਆ। 12 ਅਪ੍ਰੈਲ ਨੂੰ ਮਨੁੱਖੀ ਪੁਲਾੜ ਉਡਾਨ ਦਾ ਅੰਤਰਰਾਸ਼ਟਰੀ ਦਿਵਸ ਮਨਾਇਆ ਗਿਆ। 13 ਅਪ੍ਰੈਲ ਨੂੰ ਜਲਿਆਂ ਵਾਲੇ ਬਾਗ ਸਾਕਾ ਦਿਵਸ ਮਨਾਇਆ ਗਿਆ। 14 ਅਪ੍ਰੈਲ ਨੂੰ ਵਿਸ਼ਵ ਚਗਾਸ ਰੋਗ ਦਿਵਸ ਮਨਾਇਆ ਗਿਆ। 15 ਅਪ੍ਰੈਲ ਨੂੰ ਵਿਸ਼ਵ ਕਲਾ ਦਿਵਸ ਹਿਮਾਚਲ ਦਿਵਸ ਮਨਾਇਆ ਗਿਆ। 16 ਅਪ੍ਰੈਲ ਨੂੰ ਵਿਸ਼ਵ ਆਵਾਜ਼ ਦਿਵਸ ਮਨਾਇਆ ਗਿਆ। 17 ਅਪ੍ਰੈਲ ਨੂੰ ਵਿਸ਼ਵ ਹੀਮੋਫੀਲੀਆ ਦਿਵਸ ਮਨਾਇਆ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਪਦਮ ਕਿਸ਼ਤੀ ਤੇ ਟੈਗੋਰ ਦਾ ਆਯੋਜਨ ਕਿੱਥੇ ਕੀਤਾ ਗਿਆ? ਹਾਂਜੀ, ਪਦਮ ਕਿਸ਼ਤੀ ਤੇ ਟੈਗੋਰ ਦਾ ਆਯੋਜਨ ਕੀਤਾ ਗਿਆ ਬੰਗਲਾਦੇਸ਼ ਦੇ ਵਿੱਚ। Option A is the right answer. ਹੁਣ ਬੰਗਲਾਦੇਸ਼ ਦੇ ਵਿੱਚ ਇਸ ਦਾ ਆਯੋਜਨ ਹੋਇਆ। ਵੈਸੇ ਹੈ ਕਿਸ ਦੇ ਨਾਲ ਰਿਲੇਟਡ ਆ? ਪਦਮ ਕਿਸ਼ਤੀ ਤੇ ਟੈਗੋਰ, ਇਹ ਸੰਗੀਤ ਦੇ ਨਾਲ ਰਿਲੇਟਡ ਆ, ਠੀਕ ਹੈ, ਸੰਗੀਤ ਦੇ ਖੇਤਰ ਨਾਲ ਸੰਬੰਧਿਤ ਆ। ਹੁਣ ਬੰਗਲਾਦੇਸ਼ ਦੇ ਵਿੱਚ ਇਹ ਮਨਾਇਆ ਗਿਆ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਬੰਗਲਾਦੇਸ਼। ਇਹ ਤੁਹਾਡੇ ਸਾਹਮਣੇ ਭਾਰਤ ਦਾ ਮੈਪ ਓਪਨ ਕੀਤਾ ਹੋਇਆ, ਠੀਕ ਹੈ। ਭਾਰਤ ਦੇ ਮੈਪ ਦੇ ਵਿੱਚ ਦੇਖੋ ਬੰਗਲਾਦੇਸ਼ ਕਿੱਥੇ ਪਿਆ ਵਾ, ਧਿਆਨ ਦੇ ਨਾਲ ਦੇਖੋ ਬੰਗਲਾਦੇਸ਼। ਇਹ ਭਾਰਤ ਦਾ ਮੈਪ ਆ ਜੀ, ਤੇ ਇਹਦੇ ਵਿੱਚ ਇੱਥੇ ਤੁਹਾਨੂੰ ਦਿਖ ਰਿਹਾ ਬੰਗਲਾਦੇਸ਼, ਠੀਕ ਹੈ। ਤੇ ਬੰਗਲਾਦੇਸ਼ ਦੀ ਕੈਪੀਟਲ ਆ ਢਾਕਾ, ਕਰੰਸੀ ਆ ਟਕਾ, ਪ੍ਰਾਈਮ ਮਿਨਿਸਟਰ ਆ ਸ਼ੇਖ ਹਸੀਨਾ, ਪ੍ਰੈਜ਼ੀਡੈਂਟ ਆ ਮੁਹੰਮਦ ਸ਼ਹਾਬੁੱਦੀਨ। ਬੰਗਲਾਦੇਸ਼ ਦੀ ਭਾਰਤ ਨਾਲ ਸਭ ਤੋਂ ਜ਼ਿਆਦਾ ਹੱਦ ਲੱਗਦੀ ਆ, 4096 ਕਿਲੋਮੀਟਰ ਦੀ ਹੱਦ ਬੰਗਲਾਦੇਸ਼ ਦੀ ਭਾਰਤ ਨਾਲ ਲੱਗਦੀ ਆ। ਕਿਹੜੇ ਕਿਹੜੇ ਰਾਜਾਂ ਦੀ ਹੱਦ ਲੱਗਦੀ ਆ ਮੈਪ 'ਚ ਦੇਖੋ: ਪੱਛਮੀ ਬੰਗਾਲ, ਅਸਮ, ਮੇਘਾਲਿਆ, ਤ੍ਰਿਪੁਰਾ, ਮਿਜ਼ੋਰਮ। ਬੰਗਲਾਦੇਸ਼ 26 ਮਾਰਚ 1971 ਨੂੰ ਆਜ਼ਾਦ ਹੋਇਆ ਸੀ। ਇੰਡੀਆ ਤੇ ਬੰਗਲਾਦੇਸ਼ ਦੇ ਵਿਚਕਾਰ ਸੰਪ੍ਰਤੀ ਨਾਮ ਦੀ ਡਿਫੈਂਸ ਐਕਸਰਸਾਈਜ਼ ਹੁੰਦੀ ਹੈ। ਬੰਗਲਾਦੇਸ਼ ਦੀ ਸੰਸਦ ਦਾ ਨਾਮ ਆ ਜਾਤੀ ਸੰਸਦ ਅਤੇ ਰਾਸ਼ਟਰੀ ਸੰਸਦ। ਬੰਗਲਾਦੇਸ਼ ਵਿੱਚ ਗੰਗਾ ਨਦੀ ਨੂੰ ਪਦਮਾ ਦੇ ਨਾਮ ਨਾਲ ਜਾਣਿਆ ਜਾਂਦਾ, ਬ੍ਰਹਮਪੁੱਤਰ ਨਦੀ ਨੂੰ ਯਮੁਨਾ ਦੇ ਨਾਮ ਨਾਲ, ਤੇ ਬੰਗਲਾਦੇਸ਼ ਦੇ ਵਿੱਚ ਸਭ ਤੋਂ ਲੰਬੀ ਨਦੀ ਹੈ ਸੁਰਮਾ ਨਦੀ। ਬੰਗਲਾਦੇਸ਼ ਦੇ ਪ੍ਰਧਾਨ ਮੰਤਰੀ ਨੇ ਮੁਸਲਿਮ ਦੇਸ਼ਾਂ ਲਈ ਸਾਂਝੀ ਮੁਦਰਾ ਦੀ ਵਕਾਲਤ ਕੀਤੀ। ਬੰਗਲਾਦੇਸ਼ ਵਿੱਚ 2 ਰੋਜ਼ਾ ਨਜ਼ਰੂਲ ਉਤਸਵ ਸ਼ੁਰੂ ਹੋਇਆ। ਢਾਕਾ ਵਿੱਚ ਖਾਸੀ ਆਜ਼ਾਦੀ ਘੁਲਾਟੀਏ ਯੁੱਧ ਤਿਰੋਟ ਸਿੰਘ ਦੀ ਮੂਰਤੀ ਦਾ ਉਦਘਾਟਨ ਕੀਤਾ ਗਿਆ। ਬੰਗਲਾਦੇਸ਼ ਨੇ ਅੰਡਰ 19 ਏਸ਼ੀਆ ਕੱਪ ਦਾ ਖਿਤਾਬ ਜਿੱਤਿਆ। ਭਾਰਤ ਅਤੇ ਬੰਗਲਾਦੇਸ਼ ਦੀਆਂ ਜਲ ਸੈਨਾਵਾਂ ਨੇ ਬੋਂਗੋ ਸਾਗਰ 23 ਦਾ ਆਯੋਜਨ ਕੀਤਾ। ਨੈਕਸਟ ਹੈ, DRDO ਦੁਆਰਾ ਸਥਾਪਿਤ ਭਾਰਤੀ ਜਲ ਸੈਨਾ ਲਈ ਮੁਲਾਂਕਣ ਕੇਂਦਰ ਸਪੇਸ ਦਾ ਹਾਲ ਹੀ ਵਿੱਚ ਕਿੱਥੇ ਉਦਘਾਟਨ ਕੀਤਾ ਗਿਆ? ਹਾਂਜੀ, DRDO ਨੇ ਇੱਕ ਮੁਲਾਂਕਣ ਕੇਂਦਰ ਦਾ ਉਦਘਾਟਨ ਕੀਤਾ ਜਿਸ ਦਾ ਨਾਮ ਰੱਖਿਆ ਸਪੇਸ, ਤੇ ਇਸ ਕੇਂਦਰ ਦਾ ਉਦਘਾਟਨ ਹੋਇਆ ਕੇਰਲ ਦੇ ਇਡੁੱਕੀ ਦੇ ਵਿੱਚ। Option C is the right answer. ਹੁਣ ਇਹ ਉਦਘਾਟਨ DRDO ਨੇ ਕੀਤਾ, ਯਾਨੀ ਕਿ ਡਿਫੈਂਸ ਰਿਸਰਚ ਡਿਵੈਲਪਮੈਂਟ ਆਰਗੇਨਾਈਜੇਸ਼ਨ। ਇਸ ਦੀ ਸਥਾਪਨਾ 1958 ਦੇ ਵਿੱਚ ਹੋਈ। ਇਸ ਦਾ ਹੈੱਡਕੁਆਰਟਰ ਨਵੀਂ ਦਿੱਲੀ ਦੇ ਵਿੱਚ ਆ। ਐਟ ਪ੍ਰੈਜ਼ੈਂਟ ਇਸ ਦੇ ਚੇਅਰਮੈਨ ਆ ਸਮੀਰ ਵੀ ਕਾਮਤ। ਨੈਕਸਟ ਹੈ, ਹਾਲ ਹੀ ਵਿੱਚ ਐਪਲ ਅਤੇ ਕਲੀਨਮੈਕਸ ਨੇ ਕਿਸ ਦੇਸ਼ ਵਿੱਚ ਨਵਿਆਉਣਯੋਗ ਊਰਜਾ ਨੂੰ ਉਤਸ਼ਾਹਿਤ ਕਰਨ ਲਈ ਇੱਕ ਸਮਝੌਤੇ ਤੇ ਦਸਤਖਤ ਕੀਤੇ? ਹਾਂਜੀ, ਨਵਿਆਉਣਯੋਗ ਊਰਜਾ ਨੂੰ ਉਤਸ਼ਾਹਿਤ ਕਰਨ ਲਈ, ਭਾਰਤ ਦੇ ਵਿੱਚ ਨਵਿਆਉਣਯੋਗ ਊਰਜਾ ਨੂੰ ਉਤਸ਼ਾਹਿਤ ਕਰਨ ਲਈ ਐਪਲ ਅਤੇ ਕਲੀਨਮੈਕਸ ਨੇ ਸਮਝੌਤਾ ਕੀਤਾ। ਹੁਣ ਭਾਰਤ ਦੇ ਵਿੱਚ ਨਵਿਆਉਣਯੋਗ ਊਰਜਾ ਉਤਸ਼ਾਹਿਤ ਕਰਨ ਲਈ ਕੀਤਾ, ਤਾਂ ਦੇਖ ਸਕਦੇ ਹੋ ਤੁਸੀਂ ਭਾਰਤ ਦਾ ਮੈਪ। ਭਾਰਤ ਦੀ ਕੈਪੀਟਲ ਆ ਨਵੀਂ ਦਿੱਲੀ। ਭਾਰਤ ਦੀ ਕਰੰਸੀ ਹੈ ਇੰਡੀਅਨ ਰੁਪਈਆ। ਪ੍ਰੈਜ਼ੀਡੈਂਟ ਆ ਦ੍ਰੌਪਦੀ ਮੁਰਮੂ ਜੀ। ਭਾਰਤ ਦੇ ਪ੍ਰਧਾਨ ਮੰਤਰੀ ਆ, ਪ੍ਰਾਈਮ ਮਿਨਿਸਟਰ ਆ ਨਰਿੰਦਰ ਮੋਦੀ ਜੀ। ਭਾਰਤ ਦੇ ਨਾਲ ਹੱਦ ਲੱਗਦੀ ਆ ਪਾਕਿਸਤਾਨ ਦੀ, ਤੇ ਜਿਹੜੀ ਇਹ ਲਾਈਨ ਪਾਕਿਸਤਾਨ ਤੇ ਭਾਰਤ ਨੂੰ ਵੰਡ ਰਹੀ ਆ, ਇਹਨੂੰ ਬੋਲਦੇ ਆ ਰੈਡ ਕਲੀਫ ਲਾਈਨ। ਜਿਹੜੀ ਲਾਈਨ ਅਫਗਾਨਿਸਤਾਨ ਅਤੇ ਭਾਰਤ ਨੂੰ ਵੰਡ ਰਹੀ ਆ, ਇਸ ਨੂੰ ਬੋਲਦੇ ਆ ਡੁਰੰਡ ਲਾਈਨ। ਜੇਕਰ ਤੁਹਾਨੂੰ ਐਗਜ਼ਾਮ ਦੇ ਵਿੱਚ ਪੁੱਛ ਲਿਆ ਜਾਵੇ ਕਿ ਅਫਗਾਨਿਸਤਾਨ ਅਤੇ ਪਾਕਿਸਤਾਨ ਨੂੰ ਕਿਹੜੀ ਲਾਈਨ ਵੰਡ ਰਹੀ ਆ, ਤਾਂ ਡੁਰੰਡ ਲਾਈਨ ਆ, ਠੀਕ ਹੈ। ਤੇ ਜੇਕਰ ਪਾਕਿਸਤਾਨ ਤੇ ਅਫਗਾਨਿਸਤਾਨ ਆ ਜੇ ਤਾਂ ਡੁਰੰਡ ਲਾਈਨ ਆ, ਜੇਕਰ ਅਫਗਾਨਿਸਤਾਨ ਤੇ ਭਾਰਤ ਆ ਜੇ ਫਿਰ ਵੀ ਡੁਰੰਡ ਲਾਈਨ ਆ, ਕਿਉਂਕਿ ਪਹਿਲਾਂ ਅਫਗਾਨਿਸਤਾਨ ਅਲੱਗ ਹੋਇਆ ਸੀ, ਫਿਰ ਪਾਕਿਸਤਾਨ, ਠੀਕ ਹੈ। ਤੇ ਸੇਮ ਇਸੇ ਤਰ੍ਹਾਂ ਚਾਈਨਾ ਨੂੰ ਤੇ ਭਾਰਤ ਨੂੰ ਵੰਡਣ ਵਾਲੀ ਲਾਈਨ ਨੂੰ ਬੋਲਦੇ ਆ ਜੀ ਮੈਕਮੋਹਨ ਲਾਈਨ, ਠੀਕ ਹੈ। ਭਾਰਤ ਦੇ ਨਾਲ ਕਿੰਨੇ ਦੇਸ਼ਾਂ ਦੀ ਹੱਦ ਲੱਗਦੀ ਆ? ਮੈਪ ਦੇ ਵਿੱਚ ਦੇਖੋ ਤੁਸੀਂ, ਭਾਰਤ ਦੇ ਨਾਲ 7 ਦੇਸ਼ਾਂ ਦੀ ਹੱਦ ਲੱਗ ਰਹੀ ਆ। ਕਿਹੜੇ-ਕਿਹੜੇ ਦੇਸ਼ ਆ? ਅਫਗਾਨਿਸਤਾਨ ਆ, ਪਾਕਿਸਤਾਨ ਆ, ਠੀਕ ਹੈ, ਫਿਰ ਚੀਨ, ਨੇਪਾਲ, ਭੂਟਾਨ, ਮਿਆਂਮਾਰ ਅਤੇ ਬੰਗਲਾਦੇਸ਼। ਇਹ 7 ਦੇਸ਼ਾਂ ਦੀ ਹੱਦ ਭਾਰਤ ਦੇ ਨਾਲ ਲੱਗ ਰਹੀ ਆ। ਪੂਰੀ ਦੁਨੀਆ ਦੇ ਵਿੱਚ ਦਾਲਾਂ ਦੇ ਉਤਪਾਦਨ ਅਤੇ ਦੁੱਧ ਦੇ ਉਤਪਾਦਨ ਵਿੱਚ ਭਾਰਤ ਟੌਪ ਤੇ ਆ। ਭਾਰਤ ਦੇ ਮੱਧ ਵਿੱਚੋਂ ਕਰਕ ਰੇਖਾ ਲੰਘਦੀ ਆ ਤੇ ਖੇਤਰਫਲ ਪੱਖੋਂ ਭਾਰਤ ਦਾ 7ਵਾਂ ਸਥਾਨ ਆ। ਏਸ਼ੀਆ ਵਿੱਚ ਭਾਰਤ ਵਿਦੇਸ਼ੀ ਫੰਡਾਂ ਦਾ ਸਭ ਤੋਂ ਵੱਡਾ ਆਕਰਸ਼ਕ ਬਣਿਆ। ਭਾਰਤ ਦੁਨੀਆ ਦਾ ਦੂਜਾ ਸਭ ਤੋਂ ਵੱਡਾ ਮੋਬਾਈਲ ਫੋਨ ਉਤਪਾਦਕ ਬਣਿਆ। ਭਾਰਤੀ ਵਿਗਿਆਨੀਆਂ ਨੇ ਕੇਲੇ ਦੇ ਛਿਲਕੇ ਤੋਂ ਈਕੋ ਬਰਿੰਡ ਡਰੈਸਿੰਗ ਬਣਾਈ। ਭਾਰਤ ਦੀ ਪਹਿਲੀ ਮਹਿਲਾ ਰੋਬੋਟ ਬਾਇਓਮਿੱਤਰਾ ਪੁਲਾੜ ਵਿੱਚ ਉਡਾਨ ਭਰੇਗੀ। ਹੈਨਲੇ ਪਾਸਪੋਰਟ ਇੰਡੈਕਸ 2024 ਵਿੱਚ ਭਾਰਤੀ ਪਾਸਪੋਰਟ 85ਵੇਂ ਸਥਾਨ ਤੇ ਰਿਹਾ। ਡੈਨਮਾਰਕ ਨੇ ਭਾਰਤ ਵਿੱਚ ਗ੍ਰੀਨ ਫਿਊਲ ਅਲਾਇੰਸ ਦੀ ਸ਼ੁਰੂਆਤ ਕੀਤੀ। ਨੈਕਸਟ ਹੈ, ਹਾਲ ਹੀ ਵਿੱਚ UNFPA, ਯਾਨੀ ਕਿ ਯੂਨਾਈਟਿਡ ਨੇਸ਼ਨ ਪੋਪੂਲੇਸ਼ਨ ਫੰਡ, ਇਸ ਨੇ ਭਾਰਤ ਦੀ ਆਬਾਦੀ ਕਿੰਨੇ ਸਾਲਾਂ ਵਿੱਚ ਦੁੱਗਣੀ ਹੋਣ ਦਾ ਅਨੁਮਾਨ ਲਗਾਇਆ? ਦੇਖੋ, UNFPA ਨੇ ਇੱਕ ਰਿਪੋਰਟ ਕੱਢੀ ਹੈ ਜਿਸ ਦੇ ਅਕੋਰਡਿੰਗ ਭਾਰਤ ਦੀ ਆਬਾਦੀ 144.17 ਕਰੋੜ ਆ ਤੇ ਚਾਈਨਾ ਦੀ 142.5 ਕਰੋੜ ਆ, ਠੀਕ ਹੈ। ਤੇ ਭਾਰਤ ਦੀ ਆਬਾਦੀ ਦਾ ਦੁੱਗਣੇ ਹੋਣ ਦਾ ਅਨੁਮਾਨ ਲਗਾਇਆ 77 ਸਾਲਾਂ ਤੱਕ। 77 ਸਾਲਾਂ ਦੇ ਵਿੱਚ ਦੁੱਗਣੀ ਹੋ ਜਾਵੇਗੀ ਭਾਰਤ ਦੀ ਆਬਾਦੀ, ਇਹ ਅਨੁਮਾਨ ਆ ਯੂਨਾਈਟਿਡ ਨੈਸ਼ਨ ਪੋਪੂਲੇਸ਼ਨ ਫੰਡ ਦਾ। ਤਾਂ ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.